इसकी जो तारीख है बीस इक्कीस बाईस फरवरी और कैटेगरी ये।
ਇੱਛੁਕ ਨੇ, ਕਿਉਂਕਿ ਉਤਸੁਕਤਾ ਵੱਧਦੀ ਹੈ ਐਨੀਮਲ ਰੱਖਣ ਦੀ, ਕੰਪੀਟੀਸ਼ਨ 'ਚ ਆਉਣ ਦੀ, ਮੇਲਿਆਂ 'ਚ ਆਉਣ ਦੀ, ਕਿਉਂਕਿ ਜੇ ਆਪਾਂ ਛੋਟੇ ਕੰਪੀਟੀਸ਼ਨ ਲੜਾਂਗੇ, ਛੋਟੇ ਮੇਲੇ ਲੜਾਂਗੇ, ਤਾਂ ਹੀ ਆਪਣਾ ਵੱਡੇ ਮੇਲੇ ਲੜਨ ਦਾ ਹੌਸਲਾ ਪਊਗਾ।
ਇਹ ਸਪੈਸ਼ਲ ਨੋਟ ਇਹ ਹੈ ਵੀਰੇ, ਜਿਹੜੇ ਪਸ਼ੂ ਦਾ ਜਿਹੜੇ ਦਿਨ ਮੁਕਾਬਲਾ ਹੋਊਗਾ ਉਹ ਉਸੇ ਦਿਨ ਹੀ ਮੌਕੇ ਤੇ ਲੈ ਕੇ ਆਵੇ ਤੇ ਔਰ ਮੁਕਾਬਲਾ ਹੋਣ ਤੋਂ ਬਾਅਦ ਘਰ ਜਾ ਸਕਦਾ ਹੈ।
ਉਸੇ ਦਿਨ ਹੀ? ਠੀਕ ਹੈ, ਠੀਕ ਹੈ ਵੀ।
ਲੰਗਰ ਦਾ ਪਿੰਡ ਜਿਹੜਾ ਨਗਰ ਨਿਵਾਸੀਆਂ ਵੱਲੋਂ ਸਪੈਸ਼ਲ ਜੰਗੀਆਂ ਦੇ ਹਨਾ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਗਾ।
ਠੀਕ ਹੈ, ਠੀਕ ਹੈ। ਮਿੱਤਰੋ, ਪਸ਼ੂ ਪਾਲਕਾਂ ਲਈ ਇੱਕ ਹੋਰ ਖੁਸ਼ਖਬਰੀ ਆ, ਕਿਉਂਕਿ ਨਵਾਂ ਮੇਲਾ ਇੱਕ ਹੋਰ ਆ ਗਿਆ ਤੇ ਜੋ ਕੈਟਾਗਰੀਆਂ ਆਉਣਗੀਆਂ ਜਾਂ ਤਰੀਕਾਂ ਆਉਣਗੀਆਂ ਉਹ ਸਾਰੀਆਂ ਆਪਾਂ ਬਾਈ ਤੋਂ ਪੁੱਛਾਂਗੇ। ਮੇਲੇ ਬਾਰੇ ਸਾਰਾ ਪ੍ਰਬੰਧ ਹੋਊਗਾ, ਜੋ ਡਿਟੇਲ ਹੋਊਗੀ ਸਾਰੀ ਆਪਾਂ ਬਾਈ ਨਾਲ ਗੱਲਬਾਤ ਕਰਾਵਾਂਗੇ ਤੇ ਵੀਡੀਓ ਦੇ ਵਿੱਚ ਐਂਡ ਤੱਕ ਜੁੜੇ ਰਹੋ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ। ਤੇ ਅੱਜ ਤੁਹਾਡਾ ਆਪਾਂ ਜ਼ਿਆਦਾ ਸਮਾਂ ਨਹੀਂ ਲੈਂਦੇ ਤੇ ਆਪਾਂ ਮੇਲੇ ਬਾਰੇ ਜਾਣਕਾਰੀ ਲੈਂਦੇ ਹਾਂ। ਪਹਿਲਾਂ ਤਾਂ ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ श्री अकाल जी।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਤੇ ਆਪਣੇ ਇਹ ਮੇਲੇ ਬਾਰੇ ਜਾਣਕਾਰੀ ਦਿਓ ਜੀ, ਮੇਲਾ ਕਦੋਂ ਹੋ ਰਿਹਾ ਤੇ ਕਿਹੜੀਆਂ ਕਿਹੜੀਆਂ ਕੈਟਾਗਰੀਆਂ ਗਈਆਂ?
सभी किसान भाइयों को नमस्कार। और ये एन एफ ए नाम से ये मतलब बलिंदर भाई और मतलब ये एक शो कराने लग रहे। मैं तो यही कहना चाहूँगा इनको अच्छा और फेयर शो कराएं।
ਹਾਂਜੀ,
और इसकी जो तारीख है बीस इक्कीस बाईस फरवरी और कैटेगरी ये बताएंगे भाई साहब। ले बताओ जी।
ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਐਂ ਦੱਸ ਦਿਓ ਵੀ ਇਹ ਵੀ ਹੋ ਕਿਹੜੀ ਜਗ੍ਹਾ ਰਿਹਾ ਹੈਗਾ?
ਹਾਂਜੀ ਵੀਰੇ, ਇਹ ਪਿੰਡ ਜੰਗੀਆਣਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂਜੀ, ਠੀਕ ਹੈ।
ਜਦੋਂ ਬਰਨਾਲੇ ਤੋਂ ਬਾਜੇਖਾਨੇ ਜਾਵਾਂਗੇ, ਰਸਤੇ ਵਿੱਚ ਭਦੌੜ ਅਤੇ ਜਲਾਲ ਸਾਦਪੁਰਾ ਦੇ ਨੇੜੇ ਜਿਹੜਾ, ਹਾਂਜੀ ਹਾਂਜੀ, ਦਾਣਾ ਮੰਡੀ ਰੋਡ ਦੇ ਉੱਤੇ ਹੀ ਆ, ਉੱਥੇ ਜਿਹੜਾ ਮੇਲਾ ਹੋਊਗਾ ਇਹ।
ਰੋਡ ਤੇ ਮੰਡੀ ਆਉਂਦੀ ਹੈ ਨਾ ਤੇ ਆ। ਠੀਕ ਆ, ਠੀਕ ਆ ਬਾਈ।
ਹਾਂਜੀ,
ਤੇ ਕੈਟਾਗਰੀਆਂ ਬਾਈ ਕਿਹੜੀਆਂ ਕਿਹੜੀਆਂ ਹੋਣਗੀਆਂ?
ਇਹ ਇਹਦੇ ਵਿੱਚ ਕੈਟਾਗਰੀਆਂ ਹੈਗੀਆਂ ਵੀਰੇ, ਜਿਵੇਂ ਵੀਹ, ਇੱਕੀ, ਬਾਈ ਫਰਵਰੀ ਤਿੰਨ ਦਿਨ ਦਾ ਮੇਲਾ ਆਪਣਾ ਜੀ।
ਹਾਂਜੀ
ਜ਼ੀਰੋ ਤੋਂ ਛੇ ਮਹੀਨੇ ਨੀਲੀ ਰਵੀ ਨਸਲ ਦੇ ਕੱਟੇ ਤੇ ਕੱਟੀਆਂ ਹੋ ਗਈਆਂ ਜੀ।
ਹਾਂਜੀ,
ਜ਼ੀਰੋ ਤੋਂ ਛੇ ਮਹੀਨੇ ਮੁਰ੍ਹਾ ਨਸਲ ਦੇ ਕੱਟੇ ਤੇ ਕੱਟੀਆਂ ਹੋ ਗਈਆਂ, ਤੇ ਉਸ ਤੋਂ ਬਾਅਦ ਮੁਰ੍ਹਾ ਨਸਲ ਦੀਆਂ ਵੱਡੀਆਂ ਮੱਝਾਂ ਮਿਲਕ ਬਿਊਟੀ, ਇਹ ਪੰਜ ਮੁਕਾਬਲੇ ਵੀਹ ਫਰਵਰੀ ਨੂੰ ਹੋਣਗੇ ਜੀ, ਦਿਨ ਸ਼ੁੱਕਰਵਾਰ ਨੂੰ।
ਠੀਕ ਆ, ਠੀਕ ਹੈ ਜੀ,
ਔਰ ਇੱਕੀ ਤਰੀਕ ਨੂੰ ਜਿਹੜੇ ਹੋਣਗੇ ਮੁਕਾਬਲੇ ਜੀ, ਨੀਲੀ ਰਾਵੀ ਨਸਲ ਦੇ ਕੱਟੇ ਤੇ ਕੱਟੀਆਂ, ਮੁਰ੍ਹਾ ਨਸਲ ਦੇ ਖੀਰੇ ਕੱਟੇ ਤੇ ਕੱਟੀਆਂ, ਤੇ ਉਸ ਦੇ ਨਾਲ ਐਚ ਐਫ ਅਤੇ ਜਰਸੀ ਨਸਲ ਦੀਆਂ ਖੀਰੀਆਂ ਬੱਚੀਆਂ।
ਠੀਕ ਹੈ ਜੀ,
ਜਿਵੇਂ ਆਪਣੇ ਨਾਲ ਵੀਰ ਸਾਹਿਬ ਡੇਅਰੀ ਫਾਰਮ ਤੋਂ ਹੈਗਾ, ਬੜੇ ਲੰਬੇ ਸਮੇਂ ਤੋਂ ਜਿਹੜੀ ਬਰੀਡ ਤੇ ਇਹ ਕੰਮ ਕਰ ਰਹੇ, ਲਗਭਗ ਹਰ ਮੇਲੇ ਦੇ ਵਿੱਚ ਇਹ ਪਾਰਟਿਸਪੇਟ ਕਰਦੇ ਤੇ ਵਧੀਆ ਪ੍ਰਦਰਸ਼ਨੀ ਕਰਦੇ ਆ।
ਠੀਕ ਹੈ ਜੀ,
ਸੋ ਇਹਨਾਂ ਸਾਰੇ ਭਰਾਵਾਂ ਦੇ ਸਹਿਯੋਗ ਅਤੇ ਇਹਨਾਂ ਦੇ ਕਹਿਣ ਦੇ ਨਾਲ ਜਿਹੜਾ ਅਸੀਂ ਬੱਚਿਆਂ ਦਾ ਸਪੈਸ਼ਲ ਤੌਰ ਤੇ ਜਿਹੜਾ ਇਹ ਐਡ ਕੀਤੀ ਆ ਨਾ, ਨਹੀਂ ਤਾਂ ਹਾਂ ਜੀ, ਐਚ ਐਫ ਤੇ ਜਰਸੀ ਦੋਨੋਂ ਬੱਚੀਆਂ ਖੀਰੀਆਂ ਹੋਣਗੀਆਂ ਜੀ।
ਠੀਕ ਹੈ। ਬੱਚੀਆਂ ਖੀਰੀਆਂ ਜਾਂ ਕੱਲੀਆਂ ਹਨਾ? ਤੇ ਜਰਸੀ ਖੀਰੀਆਂ ਹੋਣ।
ਹਾਂ, ਇਹ ਐਕਸਟਰਾ ਜਿਹੜੀ ਆਪਾਂ ਕੀ ਨਾਲ ਐਡ ਕੀਤੀ ਆ।
ਠੀਕ ਹੈ,
ਔਰ ਬਾਈ ਫਰਵਰੀ ਨੂੰ ਜਿਹੜੇ ਹੈਗਾ ਦੋ ਦੰਦ ਨੀਲੀ ਰਵੀ ਨਸਲ ਦੇ ਕੱਟੇ ਤੇ ਕੱਟੀਆਂ, ਦੋ ਦੰਦ ਮੁਰ੍ਹਾ ਨਸਲ ਦੇ ਕੱਟੇ ਔਰ ਕੱਟੀਆਂ।
ਠੀਕ ਹੈ,
ਉਸ ਤੋਂ ਬਾਅਦ ਨੀਲੀ ਰਾਵੀ ਨਸਲ ਦੇ ਵੱਡੇ ਝੋਟੇ ਤੇ ਮੁਰ੍ਹਾ ਨਸਲ ਦੇ ਵੱਡੇ ਝੋਟੇ, ਜਿਹੜੇ ਚਾਰ ਦੰਦ ਕੱਟੇ ਹੋਣਗੇ ਵੱਡਿਆਂ ਦੇ ਨਾਲ ਹੀ ਮੁਕਾਬਲਾ ਲੜਨਗੇ, ਇਹਨਾਂ ਦੀ ਅਲੱਗ ਕੈਟਾਗਰੀ ਕੋਈ ਨਹੀਂ ਹੋਊਗੀ।
ਠੀਕ ਹੈ, ਠੀਕ ਹੈ,
ਤੇ ਬਾਕੀ ਜੀ ਸਪੈਸ਼ਲ ਨੋਟ ਇਹ ਹੈ ਵੀਰੇ, ਜਿਹੜੇ ਪਸ਼ੂ ਦਾ ਜਿਹੜੇ ਦਿਨ ਮੁਕਾਬਲਾ ਹੋਊਗਾ ਉਹ ਉਸੇ ਦਿਨ ਹੀ ਮੌਕੇ ਤੇ ਲੈ ਕੇ ਆਵੇ ਤੇ ਔਰ ਮੁਕਾਬਲਾ ਹੋਣ ਤੋਂ ਬਾਅਦ ਘਰ ਜਾ ਸਕਦਾ ਹੈ।
ਉਸੇ ਦੇ ਨਹੀਂ। ਠੀਕ ਹੈ, ਠੀਕ ਹੈ, ਵੀ ਪਹਿਲਾਂ ਲਿਆਉਣ ਦੀ ਲੋੜ ਨਹੀਂ, ਜਿਵੇਂ ਵੀ ਪਹਿਲਾਂ ਵੀ ਕਹਿੰਦੇ ਹੁੰਦੇ ਵੀ ਪਹਿਲਾਂ ਲਿਆਉਣਾ ਪਊ ਹਨਾ ਆਮ ਮੇਲਿਆਂ ਤੇ।
ਹਾਂ, ਕੋਈ ਬੰਦਿਸ਼ ਨਹੀਂ। ਹਾਂ, ਪਰ ਜੇ ਕੋਈ ਭਰਾ ਦੂਰ ਦਰਾਡੇ ਤੋਂ ਕਿਸੇ ਮਜਬੂਰੀ ਬਣਦੀ ਵੀ ਭਾਈ ਅਸੀਂ ਮੌਕੇ ਤੇ ਨਹੀਂ ਪਹੁੰਚ ਸਕਦੇ, ਤਾਂ ਇੱਕ ਦਿਨ ਵਾਸਤੇ ਉਹ ਰਹਿ ਸਕਦਾ, ਉਹ ਜਿਹਾ ਅਸੀਂ ਪ੍ਰਬੰਧ ਕਰਦੇ, ਕੋਈ ਟੈਨਸ਼ਨ ਨਹੀਂ।
ਹਾਂ, ਠੀਕ ਹੈ, ਉਹ ਪ੍ਰਬੰਧ ਕਰ ਦੋਗੇ।
ਹਾਂ, ਕਿਸੇ ਭਰਾ ਨੇ ਵੈਸੇ ਉਹ ਸਟੋਰੀ ਬੁੱਕ ਕਰਨੀ ਤਿੰਨ ਦਿਨ ਰਹਿਣ ਵਾਸਤੇ, ਉਹ ਐਕਸਟਰਾ ਚਾਰਜ ਦੇ ਕੇ ਜਿਹੜੀ ਸਟੋਰੀ ਬੁੱਕ ਕਰਵਾ ਸਕਦਾ ਸਾਡੇ ਤੋਂ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੁੰਦੀ ਨਾ।
ਠੀਕ ਹੈ, ਠੀਕ ਹੈ,
ਤੇ ਲੰਗਰ ਦਾ ਪਿੰਡ ਜਿਹੜਾ ਨਗਰ ਵਾਸੀਆਂ ਵੱਲੋਂ ਸਪੈਸ਼ਲ ਜੰਗੀਆਂ ਦੇ ਹਨਾ ਵੱਲੋਂ ਜਿਹੜਾ ਪ੍ਰਬੰਧ ਕੀਤਾ ਗਿਆ ਗਾ।
ਠੀਕ ਹੈ, ਠੀਕ ਹੈ,
ਤੇ ਬਾਕੀ ਇੱਕ ਦੋ ਗੱਲਾਂ ਵੀਰ ਸਾਹਿਬ ਡੇਅਰੀ ਫਾਰਮ ਵਾਲੇ ਵੀ ਆਪਣੇ ਮੇਲੇ ਬਾਰੇ ਗੱਲਬਾਤ ਕਰਨਗੇ, ਇਹਨਾਂ ਨਾਲ ਕਰ ਲਓ ਜੀ।
ਠੀਕ ਹੈ ਜੀ।
ਹਾਂਜੀ, ਪਹਿਲਾਂ ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜਿਹੜੇ ਦੇਖਣਗੇ ਜੀ। ਬਹੁਤ ਵੱਡਾ ਉਪਰਾਲਾ ਜੀ, ਚਾਹੇ ਕਿਉਂਕਿ ਦੇਖੋ ਜਿੰਨੇ ਵੀ ਸਦਰ ਲੈਵਲ ਦੇ ਲਾ ਲਓ, ਭਦੌੜ ਏਰੀਏ 'ਚ ਲਾ ਲਓ ਜਾਂ ਫਿਰ ਡਿਸਟ੍ਰਿਕਟ ਲਾ ਲਓ, ਬਰਨਾਲਾ ਏਰੀਏ 'ਚ ਹੋ ਰਿਹਾ ਇਹ ਕੰਪੀਟੀਸ਼ਨ।
ਹਾਂ,
ਜਿਹੜੇ ਵੀ ਕਿਸਾਨ ਬਈ ਇੱਛੁਕ ਨੇ, ਕਿਉਂਕਿ ਉਤਸੁਕਤਾ ਵੱਧਦੀ ਹੈ ਐਨੀਮਲ ਰੱਖਣ ਦੀ, ਕੰਪੀਟੀਸ਼ਨ 'ਚ ਆਉਣ ਦੀ, ਮੇਲਿਆਂ 'ਚ ਆਉਣ ਦੀ, ਕਿਉਂਕਿ ਜੇ ਆਪਾਂ ਛੋਟੇ ਕੰਪੀਟੀਸ਼ਨ ਲੜਾਂਗੇ, ਛੋਟੇ ਮੇਲੇ ਲੜਾਂਗੇ, ਤਾਂ ਹੀ ਆਪਣਾ ਵੱਡੇ ਮੇਲੇ ਲੜਨ ਦਾ ਹੌਸਲਾ ਪਊਗਾ। ਤਾਂ ਜਿੰਨੇ ਵੀ ਕਿਸਾਨ ਵੀਰ ਨੇ ਵੱਧ ਤੋਂ ਵੱਧ ਐਨੀਮਲ ਲੈ ਕੇ ਪਹੁੰਚੋ ਜੀ। ਜਿੰਨੇ ਵੀ ਕੈਟਾਗਰੀ ਗਿਣਾਈਆਂ ਨੇ ਵੀਰੇ ਨੇ, ਇਹਨਾਂ ਦਾ ਮੇਲਾ ਪਹਿਲਾ ਮੇਲਾ ਹੋ ਰਿਹਾ, ਸਫਲ ਮੇਲਾ ਬਣਾਉਣਾ ਕਿਸਾਨਾਂ ਨੇ ਬਣਾਉਣਾ, ਤਾਂ ਜ਼ਿਆਦਾ ਜ਼ਿਆਦਾ ਤੋਂ ਜ਼ਿਆਦਾ ਕਿਸਾਨ ਬਈ ਐਨੀਮਲ ਲੈ ਕੇ ਆਉਣ, ਜਿਨ੍ਹਾਂ ਨੇ ਦੇਖਣਾ ਉਹ ਦੇਖਣ ਆਉਣ, ਫਿਰ ਜਾ ਕੇ ਮੇਲਾ ਸਫਲ ਹੋਊਗਾ। ਧੰਨਵਾਦ ਜੀ।
ਠੀਕ ਹੈ ਜੀ। ਤੇ ਬਾਕੀ ਬਾਈ ਐਂਟਰੀਆਂ ਦਾ ਸਿਸਟਮ ਮਤਲਬ ਕਿਸ ਤਰ੍ਹਾਂ ਹੋਊਗਾ?
ਐਂਟਰਾਂ ਜਿਵੇਂ ਬਸ ਛੋਟੇ ਬੱਚੇ ਉਹਨਾਂ ਲਗਭਗ ਜਿਵੇਂ ਪੰਜ ਸੌ ਰੁਪਏ ਹੁੰਦੀ ਜੀ, ਜੇ ਵੱਡੇ ਹੋ ਉਹਨਾਂ ਦੇ ਹਜ਼ਾਰ ਰੁਪਏ ਹੋਊਗੀ ਜੀ।
ਹਾਂਜੀ,
ਇਸ ਤਰ੍ਹਾਂ ਜਿਹੜੇ ਐਂਟਰਾਂ ਹੋਊਗੀ। ਬਾਕੀ ਜਿਹੜੇ ਨਾਮ ਹੋਣਗੇ ਵੀਰੇ ਆ ਉਹ ਬਿਲਕੁਲ ਨਗਦ ਦਿੱਤੇ ਜਾਣਗੇ, ਕੋਈ ਗੂਗਲ ਪੇ ਨੰਬਰ ਨਹੀਂ ਲੈਣਾ, ਕੋਈ ਅਕਾਊਂਟ ਨੰਬਰ ਨਹੀਂ ਸੀ ਮੰਗਣਾਗਾ।
ਠੀਕ ਹੈ, ਠੀਕ ਹੈ।
ਜਦੋਂ ਪਸ਼ੂ ਚੈਂਪੀਅਨ ਬਣਦਾ ਜਿੱਤਦਾ।
ਮਤਲਬ ਵੀ ਜਦੋਂ ਪਸ਼ੂ ਜਿੱਤ ਗਿਆ, ਡਿਸੀਜਨ ਆ ਗਿਆ ਹਨਾ, ਵੀ ਜਦੋਂ ਆਪਾਂ ਮਤਲਬ ਕਿ ਪ੍ਰਾਈਜ਼ ਉਦੋਂ ਨਾਲ ਦੀ ਨਾਲ ਹੀ ਦੇ ਦੇਣੇ, ਉਹਦੀ ਕੈਸ਼ ਦੇ ਦੇਣਾ।
ਹਾਂਜੀ, ਬਿਲਕੁਲ ਨਾਲ ਦੀ ਨਾਲ ਪੰਜ ਮਿੰਟ ਦਾ ਆਧਾਰ ਵੀ ਹੈ ਨਹੀਂ ਜੀ।
ਠੀਕ ਹੈ,
ਹਾਂ, ਤੇ ਬਾਕੀ ਵੀਰ ਸਾਹਿਬ ਡੇਅਰੀ ਫਾਰਮ ਇਹਨਾਂ ਦਾ ਬਹੁਤ ਧੰਨਵਾਦ ਆ ਜੀ। K B F Karamveer breeding farm Sunaria, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸਾਡੇ ਮੇਲੇ ਨੂੰ ਜਿਹੜਾ ਸਾਰੇ ਭਰਾ ਰਲ ਕੇ ਜਿਹੜੇ ਸਪੋਰਟ ਕਰ ਰਿਹਾ, ਸਾਡਾ ਸਾਥ ਦੇ ਰਹੇ ਨੇ ਜੀ।
ਠੀਕ ਹੈ ਜੀ। ਤੇ ਇੱਕ ਐਂ ਦੱਸਿਓ ਵੀ ਜਿਹੜਾ ਇਹ ਮੇਲਾ ਹੈ, ਇਹ ਪੰਜਾਬ ਪੰਜਾਬ ਦੇ ਹੋਊਗਾ ਜਾਂ ਕੋਈ ਵੀ ਆ ਸਕਦਾ?
ਹਾਂਜੀ, ਨਹੀਂ, ਇਹ ਆਲ ਇੰਡੀਆ ਦੇ ਕਿਸੇ ਵੀ ਸਟੇਟ ਤੋਂ ਕੋਈ ਵੀ ਜਾਨਵਰ ਆ ਸਕਦਾ। ਜਿਹੜੇ ਆਪਾਂ ਹਾਂ ਜਿਵੇਂ ਆਪਾਂ ਕੈਟਾਗਰੀਆਂ ਬੋਲੀਆਂ, ਇਹਨਾਂ 'ਚ ਕੋਈ ਵੀ ਹੈ।
ਕਿਸੇ ਵੀ ਸਟੇਟ ਤੋਂ ਕੋਈ ਵੀ ਜਾਨਵਰ ਲੈ ਕੇ ਆ ਸਕਦਾ।
ਬਾਕੀ ਜੇ ਕਿਸੇ ਨੇ ਵੱਖਰਾ ਕੋਈ ਵੱਖਰੀ ਨਸਲ ਦਾ ਪਸ਼ੂ ਪ੍ਰਦਰਸ਼ਨੀ ਵਾਸਤੇ ਲੈ ਕੇ ਆਉਣਾਗਾ, ਉਹ ਲਿਆ ਸਕਦਾ, ਉਹਦੀ ਕੋਈ ਰੋਕ ਟੋਕ ਨਹੀਂ ਹੈਗੀ।
ਠੀਕ ਹੈ, ਹੂੰ, ਠੀਕ ਹੈ ਜੀ,
ਹਾਂ, ਮੁਕਾਬਲੇ ਸਿਰਫ ਜਿਹੜੀਆਂ ਕੈਟਾਗਰੀਆਂ ਬੋਲੀਆਂ ਇਹਨਾਂ ਦੇ ਹੀ ਹੋਣਗੇ, ਬਾਕੀ ਐਕਸਟਰਾ ਪ੍ਰਦਰਸ਼ਨੀ ਵਾਸਤੇ ਕੋਈ ਵੀ ਜਾਨਵਰ ਲਿਆ ਸਕਦੇ ਭਰਾ ਜੀ।
ਠੀਕ ਹੈ, ਠੀਕ ਹੈ।
ਹਾਂਜੀ
ਤੇ ਇੱਕ ਬਈ ਸਮੱਸਿਆ ਆਉਂਦੀ ਆ, ਜਿਵੇਂ ਹੁਣ ਮੇਲੇ ਹੁੰਦੇ ਆ, ਚੈਨਲ ਵਾਲੇ ਤਾਂ ਆਉਂਦੀ ਆ ਹਨਾ, ਉਹਦਾ ਉਹਨਾਂ ਦੇ ਵਾਸਤੇ ਕੋਈ ਕੀ ਪ੍ਰਬੰਧ ਹੋਊਗਾ?
ਹਾਂਜੀ, ਉਹਨਾਂ ਵਾਸਤੇ ਵੀਰੇ ਬਾਕੀ ਦੇਖੋ ਜਿਵੇਂ ਦੋ ਰਿੰਗ ਹੋਣਗੇ ਜੀ ਸਾਡੇ, ਜਿਵੇਂ ਕੰਪੀਟੀਸ਼ਨ ਇੱਕ ਰਿੰਗ ਦੇ ਵਿੱਚ ਹੋਣਗੇ, ਔਰ ਜਦੋਂ ਮੰਨ ਕੇ ਚਲੋ ਉਹ ਸਾਰਾ ਰਿੰਗ ਕਲੀਅਰ ਹੋ ਗਿਆ, ਨਾਮ ਉਹਨਾਂ ਦੇ ਹੋ ਗਏ, ਠੀਕ ਆ, ਔਰ ਜਿਹੜਾ ਮੁਕਾਬਲਾ ਅਗਲੇ ਕੈਟਾਗਰੀ ਦਾ ਉਹ ਦੂਜੀ ਰਿੰਗ ਸਟਾਰਟ ਹੋ ਜਾਊਗਾ।
ਹਾਂਜੀ, ਹਾਂਜੀ,
ਇਹ ਰਿੰਗ ਖਾਲੀ YouTube ਭਰਾਵਾਂ ਵਾਸਤੇ ਵੀਡੀਓ ਬਣਾਉਣ ਵਾਸਤੇ ਖਾਲੀ ਹੋਊਗੀ ਜੀ।
ਠੀਕ ਹੈ।
ਜਿੰਨਾ ਚਿਰ ਰਿੰਗ ਚੱਲੂਗਾ ਉਨਾ ਟਾਈਮ ਕੋਈ ਭਰਾ ਮਤਲਬ ਉਹ ਚ ਕੋਈ ਵੀ ਐਕਸਟਰਾ ਪਰਸਨ ਕੋਈ ਐਡ ਨਹੀਂ ਕੋਈ, ਹਾਲਾਂਕਿ ਕਮੇਟੀ ਮੈਂਬਰ ਵੀ ਦਾਖਲ ਅੱਜ ਨਹੀਂ ਕਰੂ ਰਿੰਗ ਦੇ ਵਿੱਚ ਜਾ ਕੇ ਜੀ।
ਨਹੀਂ, ਉਹ ਤੁਹਾਡਾ ਫੈਸਲਾ ਬਹੁਤ ਵਧੀਆ, ਕਿਉਂਕਿ ਜਿਹੜੇ ਦੇਖਦੇ ਆ ਉਹਨਾਂ ਨੂੰ ਉਹ ਵੀ ਡਿਸਟਰਬ ਹੁੰਦੇ ਆ, ਬਾਕੀ ਕਈ ਵਾਰੀ ਜਾਨਵਰ ਵੀ ਡਰਦੇ ਆ ਹਨਾ ਜਦੋਂ ਜ਼ਿਆਦਾ ਕਰਾਊਡ ਹੋ ਜਾਂਦੀ ਹੈਗੀ।
ਹਾਂਜੀ, ਬਿਲਕੁਲ ਬਿਲਕੁਲ ਜੀ। ਹਾਂ, ਜਦੋਂ ਰਿੰਗ ਮੁਕਾਬਲੇ ਹੋ ਗਏ, ਦੂਜੀ ਰਿੰਗ 'ਚ ਪਸ਼ੂ ਚਲੇ ਗਏ, ਉਦੋਂ ਬਾਅਦ ਉਹ ਰਿੰਗ ਅੱਧਾ ਪੌਣਾ ਘੰਟਾ ਬਿਲਕੁਲ ਖਾਲੀ ਹੋਊਗੀ।
ਹੂੰ
ਉਹ ਯੂਟਿਊਬਰ ਭਰਾਵਾਂ ਵਾਸਤੇ ਵੀਡੀਓ ਬਣਾਉਣ ਤੇ ਖੁੱਲਾ ਸਮਾਂ ਹੋਊਗਾ ਜੀ।
ਠੀਕ ਹੈ,
ਸੋ ਸਾਰੇ ਭਰਾ YouTube ਵਾਲਿਆਂ ਨੂੰ ਬੇਨਤੀ ਆ ਵੀ ਸਮੇਂ ਚੋਂ ਸਮਾਂ ਕੱਢ ਕੇ ਹਨਾ ਜ਼ਰੂਰ ਪਹੁੰਚੋ।
ਠੀਕ ਹੈ ਜੀ,
ਜੇ ਮੇਲੇ ਨੂੰ ਫਿਲਮਾਂਕਣ ਕਰਾਂਗੇ, ਘਰ ਬੈਠੇ ਭਰਾਵਾਂ ਤੱਕ ਮੇਲਾ ਪਹੁੰਚੂਗਾ। ਇਹ ਵੀ ਇੱਕ ਤਰ੍ਹਾਂ ਤੁਹਾਡਾ ਸਹਿਯੋਗ ਤੇ ਦੇਖਣਾ ਸਾਰੇ ਭਰਾਵਾਂ ਦਾ ਸਹਿਯੋਗ ਹੋਊ ਸਾਡੇ ਮੇਲੇ ਵਾਸਤੇ ਜੀ।
ਠੀਕ ਹੈ। ਬਾਕੀ ਜੋ ਲਾਈਵ ਟੈਲੀਕਾਸਟ ਆ ਉਹ ਤੁਹਾਡੇ ਆਪਣੇ ਚੈਨਲ ਤੇ ਚੱਲੂ, ਹੈ ਨਾ?
ਹਾਂ ਜੀ, ਉਹ ਆਪਣਾ ਚੈਨਲ ਭਾਗ ਸਿੰਘ ਫਾਰਮ YouTube ਔਰ Facebook ਦੋਨਾਂ ਸਾਈਟ ਤੇ ਜਿਹੜਾ ਉਹ ਤਿੰਨੋਂ ਦਿਨ ਜਿਹੜਾ ਆਪਣਾ ਮੇਲਾ ਲਾਈਵ ਚੱਲੂਗਾ ਜੀ।
ਠੀਕ ਹੈ ਜੀ।
ਹਾਂਜੀ, ਬਸ ਸਾਰੇ ਭਰਾਵਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਸਹਿਯੋਗ ਦਿਓ।
ਹੋਰ ਕੋਈ ਗੱਲਬਾਤ ਜੀ?
ਜਿਨ੍ਹਾਂ ਦੇ ਘਰ 'ਚ ਚੰਗਾ ਜਾਨਵਰ ਹੈ ਕੰਪੀਟੀਸ਼ਨ ਵਾਸਤੇ ਤਾਂ ਜਾਨਵਰ ਲੈ ਕੇ ਆਓ, ਤੇ ਜੇਕਰ ਨਹੀਂ ਉਦਾਂ ਦੇ ਪਸ਼ੂ ਹੈਗੇ ਤਾਂ ਮੇਲਾ ਦੇਖਣ ਵਾਸਤੇ ਜ਼ਰੂਰ ਲੈ ਕੇ ਆਓ ਬੱਚਿਆਂ ਨੂੰ ਹਨਾ, ਆਪਣੇ ਪਰਿਵਾਰ ਨੂੰ।
ਠੀਕ ਹੈ ਜੀ,
ਐਤਵਾਰ ਦਿਨ ਅਸੀਂ ਸਪੈਸ਼ਲ ਮੁਲਾਜ਼ਮਾਂ ਤੇ ਬੱਚਿਆਂ ਵਾਸਤੇ ਰੱਖਿਆ ਵੀ ਤਾਂ ਕਿ ਉਦੋਂ ਛੁੱਟੀ ਹੁੰਦੀ ਹੈ, ਉਹਨਾਂ ਦੀ ਦੇਖਣ ਦਾ ਮਨ ਹੁੰਦਾ ਨਾ, ਤਾਂ ਉਹ ਸਾਰੇ ਭਰਾ ਜ਼ਰੂਰ ਪਹੁੰਚੋ ਸਾਡੇ ਮੇਲੇ ਤੇ ਜੀ।
ਠੀਕ ਹੈ ਜੀ। ਤੇ ਇੱਕ ਬਾਈ ਥੋੜਾ ਜਿਹਾ ਕਈ ਵਾਰੀ ਰੌਲੇ ਵਾਲਾ ਚੱਕਰ ਵੀ ਬਣ ਜਾਂਦਾ ਹੁੰਦਾ ਹਨਾ, ਜਿਵੇਂ ਹੁਣ ਕਾਫ ਆ, ਮਤਲਬ ਛੇ ਮੰਥ ਤੱਕ ਆਪਾਂ ਰੱਖਿਆ ਨਾ, ਵਿੱਚ ਕਈ ਵੱਡੇ ਵੀ ਆ ਜਾਂਦੇ ਆ, ਜਾਂ ਕਈ ਵਾਰੀ ਇਦਾਂ ਵੀ ਹੋ ਜਾਂਦਾ, ਚਲੋ ਜੱਜਾਂ ਦੀ ਜੱਜਮੈਂਟ ਤਾਂ ਸਹੀ ਹੁੰਦੀ ਆ, ਫੇਰ ਵੀ ਕੋਈ ਰੌਲਾ ਪਾ ਕੇ ਬਹਿ ਜਾਂਦੇ ਆ, ਕੋਈ ਉਦਾਂ ਦੀ ਗੱਲਬਾਤ ਹੁੰਦੀ ਆ, ਫੇਰ ਕਿਸ ਤਰ੍ਹਾਂ ਦਾ ਸੋਲੂਸ਼ਨ ਆਊਗਾ?
ਹਾਂਜੀ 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 ਹਾਂਜੀ। ਵੈਸੇ ਤਾਂ ਦੇਖੋ ਜੱਜਿੰਗ ਵਾਸਤੇ ਸਾਡੇ ਕੋਲ ਜਿਹੜੇ ਐਕਸਪਰਟ ਮੌਜੂਦ ਹੋਣਗੇ ਉਹ ਬਹੁਤ ਟੈਲੈਂਟਡ ਪਰਸਨ ਅਸੀਂ ਜਿਹੜੇ ਚੂਜ਼ ਕੀਤੇ ਨੇਗੇ, ਮਤਲਬ ਵਧੀਆ ਤਜਰਬੇਕਾਰ ਹੋਣਗੇ।
ਹਾਂਜੀ,
ਇਦਾਂ ਦਾ ਜਿਹੜਾ ਮੌਕਾ ਸ਼ਾਇਦ ਨਹੀਂ ਬਣਨਾ ਨਾ, ਪਰ ਜੇ ਕਿਤੇ ਲੱਗਦਾ ਵੀ ਉਨੀ ਕਿਤੇ ਨਾ ਕਿਤੇ ਹੁੰਦੀ ਆ ਤਾਂ ਉਹ ਦੇਖੋ ਮਤਲਬ ਜਿਵੇਂ ਵੀ ਸਾਰੀ ਕਮੇਟੀ, ਕੋਰ ਕਮੇਟੀ ਔਰ ਜੱਜਿੰਗ ਦੇ ਨਾਲ ਫੈਸਲਾ ਲੈ ਕੇ ਸਹੀ ਫੈਸਲਾ ਲਿੱਤਾ ਜਾਊ।
ਠੀਕ ਹੈ। ਹੂੰ
ਇਹ ਨਹੀਂ ਹੈ ਵੀ ਇੱਕ ਬੰਦੇ ਨੂੰ ਕਹਿਤਾ ਵੀ ਜਾਂ ਤੂੰ ਬਾਹਰ ਵਗ ਜਾ, ਤੇਰਾ ਕੋਈ ਸੁਣਵਾਈ ਨਹੀਂ।
ਠੀਕ ਹੈ,
ਸਾਰਾ ਉਹਨੂੰ ਸੰਤੁਸ਼ਟ ਕਰਵਾ ਕੇ ਸਾਰੇ ਭਰਾ ਰਾਏ ਕਰਕੇ ਸਹੀ ਫੈਸਲਾ ਹੋਊਗਾ ਜੀ। ਉਹ
ਠੀਕ ਹੈ, ਵੀ ਉਹਨੂੰ ਸੰਤੁਸ਼ਟ ਵੀ ਕਰਿਆ ਜਾਊ, ਬਾਕੀ ਜੋ ਫੈਸਲਾ ਹੋਊ ਜੱਜਾਂ ਦਾ ਉਹ ਤਾਂ ਅੰਤਮ ਹੀ ਹੋਣਾ ਹਨਾ।
ਉਹ ਤਾਂ ਅੰਤਿਮ ਹੋਣਾ, ਜੱਜਾਂ ਦਾ ਫੈਸਲਾ ਅੰਤਿਮ ਹੋਊਗਾ। ਹਾਂਜੀ ਬਿਲਕੁਲ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ।
ਠੀਕ ਹੈ ਵੀਰੇ, ਧੰਨਵਾਦ ਤੁਹਾਡਾ ਜੀ।